ਹਜ਼ੂਰ ਨੇ ਇੱਥੇ ਸ਼ਬਦ ਵਰਤਿਆ ਕਿ ਨਾਮਾ ਮਾਇਆ ਮੋਹਿਆ ਕਹਿ ਤਲੋਚਨ ਮੀਤ, ਕਾਹੇ ਛੀਪੋ ਛਾਇ ਲੈ ਰਾਮ ਨਾ ਲਾਵੋ ਚੀਤ। ਵੀ ਤੂੰ ਤਾਂ ਰਾਮ ਨਾਲ, ਪ੍ਰਭੂ ਨਾਲ ਕਦੀ ਚਿੱਤ ਹੀ ਨਹੀਂ ਜੋੜਿਆ। ਹੁਣ ਉਹਨੇ ਤਾਂ ਕਿਹਾ ਵੀ ਇਹ ਮੁਖ ਤੋਂ ਰਾਮ ਨਹੀਂ ਬੋਲਦਾ। ਅੱਗੇ ਹੁਣ ਸ਼ਬਦ ਜਿਹੜਾ ਹੈ ਨਾਮਦੇਵ ਉੱਤਰ ਦਿੰਦੇ ਆ, ਕੋਈ ਬੋਲ ਕੇ ਸਿਮਰਨ ਥੋੜਾ ਕੀਤਾ। ਹਾਲਾਂ ਜਪ ਦਾ ਜ਼ਿਕਰ ਬਾਣੀ ਨੇ ਕੀਤਾ, ਜਪੋ ਉੱਚੀ ਬੋਲੋ, ਕਬੀਰ ਕੇਸੋ ਕੋਸੋ ਕੂਕੀਆ ਕਿਹਾ, ਇਹ ਸ਼ਬਦ ਵਰਤਿਆ, ਬਾਰੰਗ ਬਾਰ ਬਾਰ ਪ੍ਰਭ ਜਪੀਆ ਕਿਹਾ। ਪਰ ਬਾਣੀ ਇਹ ਵੀ ਕਹਿੰਦੀ ਕੋਈ ਜ਼ਰੂਰੀ ਨਹੀਂ ਸਾਰੇ ਉੱਚੀ ਕੂਕਣ, ਜਿਹਦੇ ਅੰਦਰ ਰੱਬ ਦੀ ਰਹਿਮਤ ਹੋਵੇ ਉਹਦੀ ਖਾਮੋਸ਼ੀ ਵਿੱਚ ਚੁੱਪ ਸਿਮਰਨ ਚੱਲਦਾ ਹੈ। ਇਹਨੂੰ ਫਿਰ ਅੱਗੇ ਭਗਤ ਜੀ ਕਹਿੰਦੇ ਆ, ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਨਾਲ ਕੰਮ ਕਰਨਾ ਚਿੱਤ ਨਾਲ ਜੁੜਿਆ। ਥੋੜੀ ਜਿਹੀ ਬੇਨਤੀ ਸੁਣਿਓ ਧਿਆਨ ਨਾਲ। ਹੁਣ ਉੱਥੇ ਸਿਮਰਨ ਚੱਲ ਰਿਹਾ ਹੈ, ਵਿਸਰ ਕਦੋਂ ਗਿਆ? ਮਹਾਰਾਜ ਕਹਿੰਦੇ ਨੇ ਮਨ ਕਹਾਂ ਵਿਸਾਰਿਓ ਰਾਮ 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 ਨਾਮ, ਤੂੰ ਕਿਉਂ ਵਿਸਾਰ ਦਿੱਤਾ, ਕਦੋਂ ਵਿਸਰ ਗਿਆ? ਦੇਖੋ ਪਿਆਰਿਓ, ਜਦੋਂ ਇਨਸਾਨ ਦਾ ਜਨਮ ਹੁੰਦਾ ਹੈ, ਅਧਿਆਤਮਿਕਤਾ ਦੇ ਤੌਰ ਤੇ ਮੈਂ ਇਹ ਅਰਥ ਕਰ ਰਿਹਾ, ਹਰ ਬੱਚਾ ਜਿਹੜਾ ਉਹ ਜਨਮ ਲੈਣ ਲੱਗਿਆ ਰੋਂਦਾ ਹੈ। ਜੇ ਨਾ ਵੀ ਰੋਵੇ ਤੇ ਕਈ ਵਾਰੀ ਉਹਨੂੰ ਰਵਾਇਆ ਵੀ ਜਾਂਦਾ ਹੈ ਵੀ ਇਹ ਰੋ ਕਿਉਂ ਨਹੀਂ ਰਿਹਾ, ਇਹ ਠੀਕ ਤਾਂ ਹੈ, ਇਹ ਤੰਦਰੁਸਤ ਤਾਂ ਹੈ। ਜੇ ਨਹੀਂ ਰੋਂਦਾ ਤੇ ਸਮਝੋ ਇਹਨੂੰ ਕੋਈ ਨਾ ਕੋਈ ਮੁਸ਼ਕਲ ਹੈ, ਇਹ ਤੰਦਰੁਸਤ ਨਹੀਂ। ਤੇ ਇਹ ਕੀ ਜੀ ਰੋਣ ਦਾ ਮਤਲਬ ਇਹ ਠੀਕ ਹੈ। ਪਰ ਗੁਰੂ ਗ੍ਰੰਥ ਸਾਹਿਬ ਦੇ ਲਿਖਾਰੀ ਭਾਈ ਸਾਹਿਬ ਜੀ ਨੇ ਇੱਕ ਹੋਰ ਬਚਨ ਕਿਹਾ। ਉਹ ਕਹਿੰਦੇ ਨੇ ਅਸਲ 'ਚ ਵੈਦਾਂ ਦੇ ਡਾਕਟਰਾਂ ਦੇ ਤੌਰ ਤੇ ਬੱਚਾ ਰੋਵੇ ਤੇ ਤੰਦਰੁਸਤੀ ਅਰੋਗਤਾ ਦੀ ਨਿਸ਼ਾਨੀ ਹੈ, ਪਰ ਅਧਿਆਤਮਿਕਤਾ ਵਿੱਚ ਬੱਚਾ ਕਿਉਂ ਰੋਂਦਾ ਜਨਮ ਲੈਣ ਲੱਗਿਆ, ਜਨਮ ਵੇਲੇ ਕਿਉਂ ਰੋ ਰਿਹਾ ਹੈ? ਕਹਿਣ ਲੱਗੇ ਦਰਅਸਲ ਭਾਵੇਂ ਮਾਂ ਦਾ ਉਦਰ ਪਾਣੀ ਸੀ, ਅੱਗ ਸੀ, ਪਰ ਉੱਥੇ ਨਾਮ ਰੂਪੀ ਰਤਨ ਨਾਲ ਲਿਵ ਜੁੜੀ ਹੈ। ਜਨਮ ਵੇਲੇ ਰੋਂਦਾ ਤਾਂ ਰੱਬਾ ਅੱਜ ਦਾ ਟੁੱਟਿਆ ਪਤਾ ਨਹੀਂ ਕਿੰਨੇ ਕੁ ਜਨਮ ਲੱਗ ਜਾਣਗੇ ਜੁੜਨ ਲਈ। ਇਹ ਵੀ ਭਾਈ ਗੁਰਦਾਸ ਸਾਹਿਬ ਦੀ ਬਾਣੀ ਹੈ ਕਿ ਰੋਵੈ ਰਤਨ ਗਵਾਏ ਕੈ, ਉਹ ਜਿਹੜੀ ਸੁਰਤ ਵਾਲਾ ਰਤਨ ਕੈ, ਨਾਮ ਵਾਲਾ ਰਤਨ ਕੈ, ਰੋਵੈ ਰਤਨ ਗਵਾਏ ਕੈ ਮਾਇਆ ਮੋਹ ਗੁਬਾਰਾ, ਉਹ ਰੋਵੈ ਦੁੱਖ ਆਪਣਾ ਹੱਸ ਹੱਸ ਗਾਵੈ ਸਭ ਪਰਵਾਰਾ। ਉਹ ਆਪਣੀ ਮੁਸ਼ਕਲ ਰੋ ਰਿਹਾ ਹੈ, ਬੋਲ ਨਹੀਂ ਸਕਦਾ ਪਰ ਰੋ ਕੇ ਪੀੜਾ ਦੱਸ ਰਿਹਾ, ਉਹਦੀ ਸੁਰਤ ਹੈ। ਹੁਣ ਇਹ ਕਈ ਬਾਣੀ ਤੁਸੀਂ ਰੋਜ਼ ਪੜ੍ਹਦੇ, ਜਾਂ ਤਿਸ ਭਾਣਾ ਤਾਂ ਜੰਮਿਆ ਆਨੰਦ ਸਾਹਿਬ ਪਰਿਵਾਰ ਭਲਾ ਪਾਇਆ, ਅੱਗੇ ਜੀ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਆ ਜੇ ਰੱਬ ਵਿਸਰਿਆ। ਹੁਣ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਮਾਇਆ ਨੇ ਆਪਣਾ ਪੂਰਾ ਜ਼ੋਰ ਪਾ ਦਿੱਤਾ। ਹੁਣ ਜੰਮਦੇ ਬੱਚੇ ਨੂੰ ਤੇ ਕਰੰਸੀ ਦਾ ਥੋੜਾ ਪਤਾ, ਜਿੱਥੇ ਮੈਂ ਜੰਮਿਆ ਇਹਨੂੰ ਡਾਲਰ ਕਹਿੰਦੇ ਆ, ਇਹਨੂੰ ਯੂਰੋ ਕਹਿੰਦੇ ਆ, ਰੁਪਈਆ ਕਹਿੰਦੇ ਆ, ਇਹ ਦਿਨਾਰ ਕਹਿੰਦੇ ਆ। ਗੁਰਮੁਖੋ ਧਿਆਨ ਨਾਲ ਸੁਣਿਓ, ਅਸਲ 'ਚ ਕੀ ਕਹੇ ਇਹ ਸਮੱਸਿਆ ਮਾਇਆ। ਉਂਝ ਬਾਬਾ ਜੀ ਨੇ ਮਾਇਆ ਦੇ ਅਰਥ ਵੀ ਕਰ ਦਿੱਤੇ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ। ਜਿਹੜੀ ਚੀਜ਼ ਨੂੰ, ਜਿਹੜੇ ਖਿਆਲ ਨੂੰ, ਜਿਹੜੇ ਦ੍ਰਿਸ਼ ਨੂੰ ਵੇਖ ਕੇ ਰੱਬ ਦੀ ਯਾਦ ਭੁੱਲ ਜਾਏ, ਯਾਦ ਰੱਖਿਓ ਹਰ ਚੀਜ਼ ਹੀ ਮਾਇਆ ਹੈ। ਕਈ ਵਾਰੀ ਬੰਦਾ ਪਾਠ ਕਰਦਿਆਂ ਕਰਦਿਆਂ ਮਾਇਆ ਵਿਆਪ ਜਾਂਦੀ। ਮੈਂ ਬੜਾ ਸ਼ੁੱਧ ਪਾਠ ਕਰ ਰਿਹਾ, ਮੈਂ ਬੜਾ ਕਮਾਲ ਦਾ ਕੀਰਤਨ ਕਰ ਰਿਹਾ, ਮੈਂ ਮੈਂ ਕਥਾ ਬੜੀ ਸੋਹਣੀ ਕਰ ਰਿਹਾ, ਉਹ ਫੁਰਨੇ ਜਿਹੜੇ ਮੈਂ ਕਰ ਰਿਹਾ ਸੱਚੀ ਮੁੱਚੀ ਮਾਇਆ ਦਾ ਰੂਪ ਧਾਰਨ ਕਰ ਜਾਂਦੇ ਆ। ਮੈਂ ਅਰਜ਼ ਕੀਤੀ ਜੀ, ਵਿਸਰਿਆ ਉਦੋਂ ਜਦੋਂ ਪਰਮਾਤਮਾ ਜਨਮ ਹੋਇਆ, ਜੀ ਵਿਸਰ ਗਿਆ, ਪਰ ਸਾਰੇ ਨਹੀਂ, ਕਈ ਜੁੜੇ ਰਹਿੰਦੇ ਆ। ਅਗਲੀ ਗੱਲ, ਹੁਣ ਜਦੋਂ ਅਸੀਂ ਸੰਸਾਰ 'ਚ ਵਿਚਰਨੇ ਆ, ਵਿਸਰਦਾ ਤਾਂ ਹੀ ਹੈ ਨਾ ਜਦੋਂ ਦੂਜਾ ਕੋਈ ਆ ਜਾਂਦਾ। ਇਸ ਬੇਨਤੀ ਨੂੰ ਫਿਰ ਸੁਣਿਓ, ਵਿਸਰਦਾ ਤਾਂ ਹੁੰਦਾ, ਉਂਝ ਨਹੀਂ ਵਿਸਰਦਾ, ਵਿਸਰਦਾ ਹਮੇਸ਼ਾ ਉਦੋਂ ਵੀ ਜਦੋਂ ਦੂਜਾ ਚੇਤੇ ਵਿੱਚ ਆ ਜਾਂਦਾ। ਜਦੋਂ ਦੂਜਾ ਚੇਤੇ ਵਿੱਚ ਨਾ ਆਵੇ ਉਦੋਂ ਨਹੀਂ ਵਿਸਰਦਾ ਹੁੰਦਾ। ਫਿਰ ਅਰਜ਼ ਹੈ, ਬੱਚਾ ਮਾਂ ਨੂੰ ਯਾਦ ਕਰਦਾ ਹੈ, ਮਾਂ ਦੀ ਗੋਦ 'ਚ ਰਹਿੰਦਾ ਹੈ, ਉਹ ਉਹ ਭੁਲਾਉਂਦਾ ਥੋੜਾ ਹੈ। ਜਦੋਂ ਖੇਡ ਮਾਂ ਵਾਲੀ ਥਾਂ ਖੇਡ ਲੈ ਲੈਂਦੀ ਹੈ, ਖਿਡੌਣੇ ਲੈ ਲੈਂਦੇ ਆ, ਉਂਝ ਉਹ ਗੋਦੀ ਚੋਂ ਨਿਕਲਦਾ ਨਹੀਂ, ਪਰ ਜਦੋਂ ਬਾਹਰ ਮੁਖੀ ਖਿਡੌਣਾ ਆ ਜਾਂਦਾ ਹੈ ਸੱਚੀ ਮੁੱਚੀ ਉਦੋਂ ਮਾਂ ਭੁੱਲਣ ਲੱਗ ਪੈਂਦੀ ਹੈ, ਉਦੋਂ ਪਰਿਵਾਰ ਭੁੱਲਣ ਲੱਗ ਪੈਂਦਾ ਹੈ। ਰੱਬ ਵਿਸਰਦਾ ਹੀ ਉਦੋਂ ਵੇ ਜਦੋਂ ਉਹਦੀ ਥਾਂ ਤੇ ਯਾਦ ਕੋਈ ਹੋਰ ਦੂਜਾ ਲੈ ਲੈਂਦਾ ਹੈ, ਉਦੋਂ ਵਿਸਰਦਾ ਹੈ। ਇਸੇ ਨੂੰ ਗੁਰੂ ਜੀ ਨੇ ਕਿਹਾ, ਦੂਜੇ ਪਹਿਰੈ ਰੈਣ ਕੇ ਵਣਜਾਰਿਆ ਮਿੱਤਰਾ ਵਿਸਰ ਗਿਆ ਧਿਆਨ। ਉਹ ਵਿਸਰ ਗਿਆ। ਥੋੜਾ ਜਿਹਾ ਸ਼ਬਦ ਬਿਖਮ ਲੱਗੇਗਾ, ਪਲੀਜ਼ ਧਿਆਨ ਨਾਲ ਅਰਥ ਸੁਣੀ ਜਾਇਓ। ਮੈਂ ਤਾਂ ਇਹ ਬੇਨਤੀ ਕੀਤੀ ਜੀ, ਸਾਖੀ ਸੁਣਾਣੀ ਬਹੁਤ ਸੌਖੀ ਹੈ, ਰਸ ਬੜੀ ਛੇਤੀ ਪੈਦਾ ਹੋ ਜਾਏਗਾ, ਪਰ ਮੇਰੀ ਇੱਛਾ ਸੀ ਸੰਗਤ ਦੀ ਦਿੱਤੀ ਰੋਟੀ ਖਾਂਦੇ ਹਾਂ ਤੇ ਘੱਟੋ ਘੱਟ ਸ਼ਬਦ ਦੀ ਗਹਿਰਾਈ ਵਿੱਚ ਜਿੰਨੀ ਕੁ ਰੱਬ ਸੋਝੀ ਦਾ ਜਾਣ ਦਾ ਯਤਨ ਕਰੀਏ ਤੇ ਬਾਣੀ ਤੋਂ ਬਾਹਰ ਨਾ ਨਿਕਲੀਏ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਆ ਕਿ ਜਦੋਂ ਦੂਜਾ ਆ ਜਾਏਗਾ ਉੱਥੇ ਹੀ ਯਾਦ ਭੁੱਲਦੀ ਹੁੰਦੀ ਏ, ਜਦੋਂ ਦੂਜਾ ਕੋਈ ਨਹੀਂ ਫਿਰ ਨਹੀਂ, ਯਾਦ ਵਿੱਚੋਂ ਹੀ ਚੱਲਦਾ ਹੈ। ਇੱਥੇ ਸਤਿਗੁਰੂ ਕਹਿੰਦੇ ਨੇ, ਮਨਾ ਤੂੰ ਕਿਉਂ ਭੁਲਾ ਦਿੱਤਾ ਰਾਮ ਨਾਮ, ਤੂੰ ਕਿਉਂ ਵਿਸਾਰ ਦਿੱਤਾ ਉਹਨੂੰ? ਮਨ ਕਹਾ ਵਿਸਾਰਿਓ ਰਾਮ ਨਾਮ। ਹੁਣ ਅਗਲਾ ਬਚਨ ਕਹੇ, ਤਨ ਬਿਨਸੈ, ਮੇਰਾ ਤੁਹਾਡਾ ਸਰੀਰ ਇੱਕ ਦਿਨ ਬਿਨਸਣਾ ਹੈ, ਜੋ ਬਣਿਆ ਇਹਨੇ ਭੱਜਣਾ ਹੈ। ਤੇ ਕਮਾਲ ਦੀ ਗੱਲ, ਇਸ ਤਨ ਬਾਰੇ ਬਾਬਾ ਜੀ ਨੇ ਬਹੁਤ ਕੁਝ ਉਦਾਹਰਨਾਂ ਦਿੱਤੀਆਂ। ਮਹਾਰਾਜ ਕਹਿੰਦੇ ਇੱਕ ਬਚਨ ਆਉਂਦਾ ਹੈ ਕਿ ਤੂੰ ਕਾਹੇ ਗਰਭੈ ਬਾਵਲੀ, ਜੈਸੇ ਭਾਦੋ ਖੂੰਬ ਰਾਏ ਤੂੰ ਤਿਸ ਤੇ ਖਰੀ ਉਤਾਵਲੀ। ਹੁਣ ਇਹ ਵੀ ਅਰਥ ਅਮਰੀਕਾ ਵਿੱਚ ਤਾਂ ਮੇਰਾ ਖਿਆਲ ਕਿਸ ਤਰ੍ਹਾਂ ਕਰਾਂਗੇ, ਪਰ ਇੰਡੀਆ ਚ ਹੋਣਗੇ।
ਇੰਡੀਆ ਅਰਥ ਇੱਥੇ ਮੈਂ ਕਰ ਦਿਆਂਗਾ ਵੇਖਣ ਨੂੰ। ਜਦੋਂ ਭਾਦੋਂ ਦਾ ਮਹੀਨਾ ਹੁੰਦਾ ਨਾ ਜੀ, ਉੱਥੇ ਸਾਉਣ ਤੋਂ ਬਾਅਦ ਆਉਣਾ, ਤੇ ਉਦੋਂ ਤਰਾਟਕਾ ਜਿਹਾ ਲੱਗਦਾ। ਤਰਾਟਕਾ ਪੰਜਾਬੀ ਚ ਆਪ ਸਮਝਦੇ ਹੋ ਨਾ ਕਿ ਪਹਿਲਾਂ ਥੋੜੀ ਜਿਹੀ ਹਵਾ ਆ ਜਾਣੀ, ਬੱਦਲ ਬਣ ਜਾਣਾ, ਮੀਂਹ ਪੈ ਜਾਣਾ, ਇੱਕੋ ਦਮ ਬੱਦਲ ਉੱਡ ਜਾਣਾ ਤੇ ਤੱਤੀ ਧੁੱਪ ਕਿਰਨਾਂ ਪੈਣੀਆਂ, ਤੇ ਉਸ ਮਹੀਨੇ 'ਚ ਪਿੰਡੇ ਉੱਤੇ ਪਿੱਤ ਨਿਕਲ ਆਉਂਦੀ ਹੁੰਦੀ ਸੀ। ਪਿੱਤ ਸ਼ਬਦ ਦੇ ਛੋਟੇ ਛੋਟੇ ਦਾਣੇ ਨਿਕਲਦੇ ਸਨ। ਜਦੋਂ ਸੂਰਜ ਦੀ ਕਿਰਨ ਪੈਂਦੀ ਸੀ ਪਿੰਡੇ ਦੇ ਉੱਤੇ, ਤੇ ਜਿਨ੍ਹਾਂ ਖੇਤੀ ਕੀਤੀ, ਇਹ ਸਾਰੀਆਂ ਗੱਲਾਂ ਬਾਣੀ ਚੋਂ ਜੇ, ਉਦੋਂ ਇਹ ਸੱਚੀ ਮੁੱਚੀ ਪਿੱਠ ਮੱਚ ਉੱਠਦੀ ਸੀ। ਹਾਂਜੀ, ਉਦੋਂ ਉਹ ਅੰਦਰ ਜਿਹੜਾ ਉਹ ਮੁੱਚਦਾ ਸੀ। ਉਹਨਾਂ ਦਿਨਾਂ 'ਚ ਕੀ ਹੁੰਦਾ ਸੀ, ਮੀਂਹ ਪੈਣਾ ਤੇ ਜਿੱਥੇ ਰੂੜੀ ਪਈ ਹੁੰਦੀ ਸੀ, ਰੂੜੀ ਸਮਝਦੇ ਨਾ, ਇਹ ਬਾਣੀ 'ਚ ਆਇਆ, ਮਲੀ ਧੁੱਖਾਂ ਜਿਉ ਮਾਲੀ ਬਾਬਾ ਫਰੀਦ। ਮਲੀ ਦਾ ਅਰਥ ਹੁੰਦਾ ਸੀ ਗੋਏ ਦਾ ਭੋਰ ਚੋਰ ਚੂਰਾ। ਜਿੱਥੇ ਰੋੜੀ ਪਈ ਹੁੰਦੀ ਸੀ ਉੱਥੇ ਨਿੱਕੀਆਂ ਨਿੱਕੀਆਂ ਖੁੰਬਾਂ ਨਿਕਲਣ ਲੱਗ ਪੈਂਦੀਆਂ ਸਨ। ਇੱਕ ਖੁੰਬਾਂ ਤਾਂ ਬੀਜ ਨੇ, ਉਹ ਆਪਣੇ ਆਪ ਹੀ ਕੁਦਰਤੀ ਨਿਕਲਦੀ ਸੀ। ਉਹਦੀ ਉਮਰ ਕਿੰਨੀ ਹੁੰਦੀ ਸੀ ਜੀ? ਘੰਟਾ, ਦੋ ਘੰਟੇ। ਉਹ ਨਿਕਲਣੀ, ਇੱਕੋ ਦਮ ਸੂਰਜ ਦੀ ਕਿਰਨ ਪੈਣੀ, ਬਸ ਉਸੇ ਵਕਤ ਉਹ ਖੁੰਬ ਨੇ ਸੜ ਕੇ ਧਰਤੀ 'ਚ ਡਿੱਗ ਪੈਣਾ। ਮਹਾਰਾਜ ਗੁਰੂ ਗ੍ਰੰਥ ਸਾਹਿਬ ਵੇਖ ਕੇ ਬਾਬਾ ਰਵਿਦਾਸ ਕਹਿੰਦਾ ਹੈ, ਆ ਖੁੰਬ ਦੀ ਮਿਆਦ ਤਾਂ ਹੈ ਦੋ ਘੰਟੇ ਕੱਢ ਜੂਗਾ, ਉਹ ਬੰਦਿਆ ਤੇਰੀ ਮਿਆਦ ਤਾਂ ਖੁੰਬ ਤੋਂ ਵੀ ਘੱਟ ਏ, ਪਤਾ ਨਹੀਂ ਕਦੋਂ ਤੂੰ ਮੁਰਝਾ ਜਾਣਾ। ਇਹ ਤਨ ਬਿਨਸੇਗਾ। ਮਹਾਰਾਜ ਸ਼ਬਦ ਵਰਤ ਰਿਹਾ, ਤੂੰ ਕਾਹੇ ਗਰਭੈ ਬਾਵਲੀ ਜੈਸੇ ਭਾਦੋ ਖੂੰਬ ਰਾਜ, ਤੂੰ ਤਿਸ ਤੇ ਖਰੀ ਉਤਾਵਲੀ, ਤੂੰ ਉਦੋਂ ਪਹਿਲਾਂ ਜਾਣ ਵਾਲੀ ਹੈ ਕਾਇਆ। ਇੱਕ ਹੋਰ ਉਦਾਹਰਨ ਮੈਂ ਦੇ ਦੇਣਾ, ਕਿਉਂਕਿ ਅਸੀਂ ਇੱਕ ਇੱਕ ਲਫ਼ਜ਼ ਲਾਂਗੇ। ਤਨ ਬਿਨਸੈ, ਜਦੋਂ ਸਰੀਰ ਬਿਨਸੇਗਾ। ਮਹਾਰਾਜ ਇੱਕ ਹੋਰ ਜਿਹੜਾ ਬਿਨਸ ਜਾਏ ਉਹ ਦੁਬਾਰਾ ਬਣਦਾ ਦੇਖੇ। ਬੇਨਤੀ ਹੈ, ਮੈਂ ਇੱਕ ਦਿਨ ਕਿਹਾ ਕਿ ਭਾਈ ਮਰਦਾਨਾ ਸਾਹਿਬ ਜਦੋਂ ਜਾਣ ਲੱਗੇ ਤੇ ਚੁਰੰਜਾ ਸਾਲ ਰਬਾਬ ਵਜਾਈ ਬਾਬਾ ਜੀ ਨਾਲ, ਇੱਕ ਦੋ ਦਿਨ ਥੋੜਾ, ਚੌਦਾਂ ਸੌ ਅੱਸੀ ਨੂੰ ਸ਼ੁਰੂ ਕੀਤਾ ਤੇ ਪੰਦਰਾਂ ਸੌ ਚੌਂਤੀ ਤੱਕ ਰਬਾਬ ਵਜਾਈ ਗੁਰੂ ਕੇ ਸਿੱਖ ਨੇ, ਰਬਾਬੀ ਭਾਈ ਮਰਦਾਨਾ ਜੀ ਨੇ। ਜਦੋਂ ਜਾਣ ਲੱਗੇ ਤੇ ਹਜ਼ੂਰ ਨੇ ਕਿਹਾ ਸੀ, ਮਰਦਾਨਿਆ ਰਬਾਬ ਦੀ ਤਾਰ ਟੁੱਟ ਜਾਏ ਤੇ ਨਵੀਂ ਪਾ ਲਈ ਦੀ ਏ, ਨਹੀਂ ਤਾਂ ਟੁੱਟੀ ਗੰਢ ਵੀ ਲਈ ਦੀ ਏ। ਇਹ ਆਪਣੇ ਹੱਥ 'ਚ ਹੁੰਦਾ ਹੈ। ਐ ਸਰੀਰ ਰਬਾਬ ਦੀ ਤਾਰ ਜਦੋਂ ਅੰਦਰੋਂ ਟੁੱਟਦੀ ਏ, ਦੁਨੀਆ ਦੀ ਕੋਈ ਤਾਕਤ ਉਹਨੂੰ ਦੁਬਾਰਾ ਗੰਢ ਨਹੀਂ ਸਕਦੀ। ਵਾਪਸ ਆਏ ਨੇ ਕਦੀ ਜੀ ਜਿਹੜੇ ਗਏ? ਵਾਪਸ ਨਹੀਂ ਆਏ। ਹਜ਼ੂਰ ਨੇ ਬਾਣੀ 'ਚ ਇੱਕ ਬਚਨ ਕਿਹਾ, ਇਸ ਤਨ ਨੂੰ ਮਿੱਟੀ ਦਾ ਭਾਂਡਾ ਕਿਹਾ। ਉਂਝ ਜਿਉਂਦੇ ਨੂੰ ਕਿਹਾ, ਮਾਟੀ ਕੋ ਪੂਤਰਾ ਕੈਸੇ ਨਚਤੈ। ਕਹਿੰਦਾ ਮਿੱਟੀ ਦਾ ਪੁਤਲਾ ਵੇਖ ਡਾਂਸ ਕਰ ਰਿਹਾ, ਨੱਚ ਰਿਹਾ। ਦੇਖੈ ਦੇਖੈ ਸੁਣੈ ਬੋਲੇ, ਵੇਂਦਾ ਵੀ ਏ, ਸੁਣਦਾ ਵੀ ਏ, ਬੋਲਦਾ ਵੀ ਏ। ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਵੇਖ ਕਿਵੇਂ ਮਿੱਟੀ ਦਾ ਪੁਤਲਾ ਨੱਚਦਾ। ਬਾਣੀ ਚ ਇੱਕ ਹੋਰ ਬਚਨ ਹੁੰਦਾ, ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇ। ਪੁਰੀਆ ਦਰ ਤੇ ਪੁੜੀ, ਧੂੜ ਇਕੱਠੀ ਕਰਕੇ ਆ ਪੁੜੀ ਬਣਾ ਦਿੱਤੀ। ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ, ਚਾਰ ਦਿਨਾਂ ਨੂੰ। ਇਹ ਮਿੱਟੀ ਕਿਉਂ ਕਿਹਾ ਜੀ ਇਹਨੂੰ? ਭਾਂਡੇ ਤਾਂ ਸੋਨੇ ਦੇ ਵੀ ਲੋਕ ਵਰਤਦੇ ਸਨ, ਭਾਂਡੇ ਚਾਂਦੀ ਦੇ ਵਰਤਦੇ ਸਨ। ਜਦੋਂ ਅਸਾਂ ਤੁਹਾਂ ਦੇਖਿਆ ਉੱਥੇ ਭਾਂਡੇ ਪਿੱਤਲ ਦੇ ਤੇ ਕਾਂਸੀ ਦੇ ਵਰਤਦੇ ਸਨ, ਸਟੀਲ ਤੇ ਬਾਅਦ ਵਿੱਚ ਆਏ। ਕਹਿੰਦੇ ਭਾਂਡੇ ਵਰਤਨੇ, ਪਿੱਤਲ ਦੇ ਵਰਤਨੇ, ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਾਣੀ। ਇਹਨੂੰ ਇਹ ਕਿਉਂ ਨਾ ਕਿਹਾ ਇਹ ਪਿੱਤਲ ਦਾ ਭਾਂਡਾ ਹੈ, ਮਾਟੀ ਕੋ ਪੁਤਲਾ ਕਿਉਂ? ਇਹਨੂੰ ਇਹ ਨਾ ਕਿਉਂ ਨਾ ਕਿਹਾ ਸੋਨੇ ਦਾ ਭਾਂਡਾ ਹੈ? ਕਿਉਂਕਿ ਬਾਕੀ ਭਾਂਡੇ ਟੁੱਟਣਗੇ, ਖਿਮਾ ਕਰਿਓ, ਗੁੰਜਾਇਸ਼ ਹੈ, ਬਾਹਰ ਨਹੀਂ ਸੁੱਟਾਂਗੇ, ਢਾਲ ਕੇ ਦੁਬਾਰਾ ਬਣ ਜਾਏਗਾ। ਮਿੱਟੀ ਦਾ ਭਾਂਡਾ ਇੱਕ ਵਾਰੀ ਟੁੱਟ ਗਿਆ, ਉਹਨੂੰ ਦੁਬਾਰਾ ਕਿਸੇ ਨਹੀਂ ਬਣਾਉਣਾ, ਗਿਆ ਤੇ ਗਿਆ। ਮਹਾਰਾਜ ਕਹਿੰਦੇ ਨੇ ਮਨ ਕਹਾਂ ਵਿਸਾਰਿਓ RAM ਨਾਮ, ਕਿਉਂ ਭੁੱਲ ਗਿਆ ਤੂੰ ਮਨਾ? ਤਨ ਬਿਨਸੈ, ਤੇਰਾ ਸਰੀਰ ਜਦੋਂ ਬਿਨਸੇਗਾ, ਖਤਮ ਹੋਵੇਗਾ, ਟੁੱਟੇਗਾ, ਭੱਜੇਗਾ, ਫਿਰ ਕੀ ਹੋਵੇਗਾ? ਫਿਰ ਮੈਂ ਤਾਂ ਅਰਜ਼ ਕੀਤੀ ਇਹ ਉਹਦੇ ਲਈ ਜਿਹਨੇ RAM ਨਾਮ ਵਿਸਾਰਿਆ। ਜਮ ਸਿਉ ਪਰੈ ਕਾਮ, ਤੇਰਾ ਵਾਸਤਾ ਉਸ ਜਮ ਨਾਲ ਪੈਣਾ ਹੈ ਜੇ ਤੂੰ ਰੱਬ ਨੂੰ ਭੁਲਾ ਦਿੱਤਾ। ਹੁਣ ਇੱਥੇ ਮੈਂ ਬੇਨਤੀ ਕਰਨੀ ਹੈ, ਕਿਉਂਕਿ ਅੱਜ ਕੱਲ੍ਹ ਦੇ ਸਾਡਾ ਪੜ੍ਹਿਆ ਲਿਖਿਆ ਵਰਗ ਜਿਹੜਾ, ਉਂਝ ਸ਼੍ਰੀਮਾਨ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੀ ਇੱਕ ਕਿਤਾਬ ਹੈ ਅਣਡਿੱਠੀ ਦੁਨੀਆ, ਜੇ ਕਿਸੇ ਨੂੰ ਸਮਾਂ ਲੱਗੇ ਤੇ ਜ਼ਰੂਰ ਪੜ੍ਹਿਓ। ਇੱਕ ਗਿਆਨੀ ਹਰਬੰਸ ਸਿੰਘ ਨੇ ਪੰਜਾਬੀ ਚ ਕਿਤਾਬ ਲਿਖੀ ਹੈ ਮੌਤ ਕੀ ਹੈ, ਬਾਣੀ ਦੇ ਆਧਾਰ ਤੇ। ਉਂਝ ਵੈਸੇ ਇੱਕ ਕਿਤਾਬ ਬੜੀ ਪ੍ਰਚਲਿਤ ਸੀ, ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰਾਂਗਾ, ਮੈਂ ਮ੍ਰਿਤਿੂ ਸਿਖਾਤਾ ਹੂੰ, ਓਸ਼ੋ ਦੀ ਸੀ। ਜਿੰਨੀਆਂ ਹਿੰਦੀ ਪੰਜਾਬੀ ਚ ਉਹਨੂੰ ਪੜ੍ਹਨ ਲਈ ਮਿਲੀਆਂ ਕਿਤਾਬਾਂ, ਉਹ ਤਾਂ ਸਭ ਤੋਂ ਵੱਡਾ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਨੇ। ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਵਾਲੇ ਗੁਰਸਿੱਖੋ ਯਾਦ ਰੱਖੋ ਕਿ ਇਹ ਜਿੰਨੀਆਂ ਚੀਜ਼ਾਂ ਕਹੀਆਂ, ਜਮਦੂਤ ਕਿਹਾ, ਹੁਣ ਇਸਲਾਮ ਵਿੱਚ ਜਮਦੂਤ ਦੀ ਥਾਂ ਤੇ ਲਫ਼ਜ਼ ਅਜ਼ਰਾਈਲ ਵਰਤਦੇ ਆ। ਅਜ਼ਰਾਈਲ ਫਰਿਸ਼ਤਾ ਹੋਸੀ ਆਏ ਤਈ, ਗੁਰੂ ਨਾਨਕ ਸਾਹਿਬ ਇਹ ਜਮਦੂਤ ਦੀ ਥਾਂ ਅਜ਼ਰਾਈਲ ਵੀ ਵਰਤਦੇ ਆ। ਮਮ ਸਰ ਮੂਵੇ ਅਜ਼ਰਾਈਲ ਗ੍ਰਿਫਤ ਹੈ ਦਿਲ ਹੇਚ ਨਾ ਦਾਨੀ, ਮੇਰੇ ਸਿਰ ਦੇ ਜੂੜੇ ਨੂੰ ਅਜ਼ਰਾਈਲ ਨੇ, ਅਜ਼ਰਾਈਲ ਹੈ ਮੌਤ ਦਾ ਫਰਿਸ਼ਤਾ, ਉਹਨੇ ਘੁੱਟ ਕੇ ਪਕੜਿਆ ਹੈ।
ਹੱਥ ਜੋੜ ਬੇਨਤੀ ਹੈ, Gurbani ਮੁਤਾਬਕ ਚਿੱਤਰ ਗੁਪਤ, ਮੈਨੂੰ ਪਤਾ ਮਸਕੀਨ ਸਾਹਿਬ ਨੇ ਕਿਹਾ ਸੀ ਵੀ ਜਿਹੜੇ ਗੁਪਤ ਚਿੱਤਰ ਸਾਡੇ ਜਾਣਦਾ, ਪਰ ਮੇਰੇ ਮਨ ਚ ਆਉਂਦਾ ਵੀ ਆਪਣਾ ਜੇ ਵਾਹ ਨਹੀਂ ਪਿਆ ਤੇ ਐਵੇਂ ਆਪਣੇ ਗਿਆਨ ਨਾਲ ਇਹਨਾਂ ਚੀਜ਼ਾਂ ਨੂੰ ਖੰਡਨ ਨਾ ਕਰੀਏ। ਮਹਾਰਾਜ ਨੇ ਤਾਂ ਜਪਜੀ ਸਾਹਿਬ ਵਿੱਚ ਇਹਦਾ ਜ਼ਿਕਰ ਕਰ ਦਿੱਤਾ, ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹ ਚੋਟਾ ਨਾ ਖਾਏ, ਅੱਗੇ ਕੀ ਮੰਨੈ ਜਮ ਕੈ ਸਾਥ ਨਾ ਜਾਏ। ਮਹਾਰਾਜ ਕਹਿੰਦੇ ਜਿਹੜੇ ਮੰਨ ਲਿਆ ਜਮਲ ਉਹਦੇ ਨਹੀਂ ਜਾਣਾ। ਮੈਂ ਇਹ ਥੋੜਾ ਜਿਹਾ ਤਾਂ ਵਾਰ-ਵਾਰ ਜ਼ੋਰ ਦੇ ਰਿਹਾ, ਜਿੰਨੇ ਵਿਸਾਰਿਆ ਇਹ ਉਹਦੇ ਲਈ ਹੈ। ਜਮ ਸਿਉ ਪਰੈ ਕਾਮ, ਜਿੰਨੇ ਨਹੀਂ ਵਿਸਾਰਿਆ ਉਹਦੇ ਲਈ ਨਹੀਂ। ਉਹ ਤਾਂ ਮਹਾਰਾਜ ਕਹਿੰਦੇ ਨੇ ਰੇ ਰੇ ਦਰਗਹਿ ਕਹਿ ਨਾ ਕਹੂ ਆਓ ਬੈਠ ਆਦਰ ਸ਼ਬਦੇਉ। ਜਿੰਨੇ ਨਹੀਂ ਵਿਸਾਰਿਆ ਉਹਨੂੰ ਗੁਰੂ ਕਹਿੰਦਾ ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਥਾਂ। ਥੋੜੀ ਜਿਹੀ ਇਸ ਬੇਨਤੀ ਨੂੰ ਸੁਣਿਓ, ਕਿਉਂਕਿ ਸਾਡੇ ਮਨ 'ਚ ਬੜੇ ਸ਼ੰਕੇ ਨੇ ਵੀ ਇਹ ਇਹ ਤਾਂ ਇਹ ਕਹਾਵਤਾਂ ਨੇ, ਇਹ ਮੁਹਾਵਰੇ ਨੇ। ਹੁਣ ਆਪ ਇੱਕ ਪਾਠ ਕਰਦੇ ਹੋ ਇਹ ਸੋਦਰ ਦਾ, ਕੱਲ ਮੈਂ ਇਸ਼ਾਰਾ ਪਰਸੋਂ ਕੀਤਾ, ਮੈਂ ਉਹਦੀ ਪੂਰੀ ਗੱਲ ਨਹੀਂ ਸਾਂ ਕਰ ਸਕਿਆ। ਇੱਕ ਤਾਂ ਸਤਾਈਵੀਂ ਪੌੜੀ ਹੈ, ਜਦੋਂ ਪੌੜੀ ਸਮਾਪਤ ਹੁੰਦੀ, ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਾਵਾਰਾਂ। ਗਾਵਾਰਾਂ ਗੱਗੇ ਨੂੰ ਕੰਨਾ ਬੋਲਣਾ, ਗਵਾਰਾ ਨਹੀਂ ਬੋਲਣਾ। ਤਾਂ ਲਿਖਿਆ ਸਿਰ ਗਾਵਾਰਾਂ ਗਾਵਾਰ। ਅੱਗੇ ਹੁੰਦਾ ਸੋ ਦਰ ਕੇਹਾ ਸੋ ਘਰ ਕੇਹਾ। ਜਦੋਂ ਅਸੀਂ ਰਹਿਰਾਸ ਦਾ ਪਾਠ ਕਰਨੇ, ਇਹਦੇ ਵਿੱਚ ਹੁੰਦਾ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਦਰ ਤੇਰਾ ਆ ਗਿਆ। ਜਦੋਂ ਆਸਾ ਰਾਗ ਸ਼ੁਰੂ ਹੁੰਦਾ ਫਿਰ ਇਹ ਸ਼ਬਦ ਆ ਜਾਂਦਾ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਤਿੰਨ ਵਾਰੀ ਸ਼ਬਦ ਆਇਆ ਸੋ ਦਰ। ਉਂਝ ਮੈਂ ਫਿਰ ਅਰਜ਼ ਕਰਾਂ, ਇਹਦਾ ਕਦੀ ਵੀ ਪਾਠ, ਉਂਝ ਅਸੀਂ ਕਾਹਲੀ 'ਚ ਕਹਿ ਦਿੰਦੇ ਹਾਂ ਕਿ ਭਾਈ ਸਾਹਿਬ ਸੋਦਰ ਦੀ ਚੌਂਕੀ ਲਾਣਗੇ। ਯਾਦ ਰੱਖੋ ਤੇ ਸੋ ਵੱਖਰਾ ਤੇ ਦਰ ਵੱਖਰਾ ਹੈ, ਸੋਦਰ ਨਹੀਂ ਸੋ ਦਰ ਹੈ। ਸੱਸੇ ਨੂੰ ਅਹੋੜਾ ਲੱਗਾ ਤੈਨੂੰ ਦਰ ਨਾਲ ਮਿਲਾ ਕੇ ਨਹੀਂ ਬੋਲਣਾ। ਸੋਦਰ ਇਹਦਾ ਅਰਥ ਸਹੋਦਰ ਵੀ ਹੋ ਸਕਦਾ, ਇੱਕ ਪੇਟ ਚੋਂ ਪੈਦਾ ਹੋਏ। ਤੇ ਜੇ ਸੋ ਦਰ ਬੋਲਾਂਗੇ ਇਹਦਾ ਅਰਥ ਹੈ ਉਹ ਦਰਵਾਜ਼ਾ, ਉਹ ਉਹ ਬੂਹਾ। ਹੁਣ ਇਹ ਜਦੋਂ ਤੁਸੀਂ ਪਾਠ ਕਰਦੇ ਹੋ ਸਾਰੇ, ਜੇ ਮੰਨ ਲਓ ਇਹ ਗੱਪ ਹੈ, ਮੈਂ ਤਾਂ ਇਹ ਕਹਿਣ ਲੱਗਿਆ ਗੱਪ ਜਿਹੜੇ ਲੋਕ ਕਹਿੰਦੇ ਆ, ਉਂਝ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਿਹਰ ਕਰਿਓ, ਸਾਨੂੰ ਜ਼ਿੰਦਗੀ 'ਚ ਕਦੀ ਫੁਰਨਾ ਨਾ ਪੈਦਾ ਕਰਿਓ ਤੇਰੀ ਬਾਣੀ ਤੇ ਸ਼ੱਕ ਹੋ ਜਾਏ। ਇੱਕ ਉਰਦੂ ਦਾ ਵਿਦਵਾਨ ਕਹਿੰਦਾ ਸੀ, एक नुक्ते को पकड़ते हैं खुद को बदलते नहीं, कुरान को बदलते हैं। ਆਪਣਾ ਆਪ ਤੇ ਬਦਲਦਾ ਕੋਈ ਨਹੀਂ, ਆਪ ਨਹੀਂ ਚੇਂਜ ਕਰਨਾ, ਬਾਣੀ ਬਦਲ ਦਿਓ, ਰਹਿਤ ਬਦਲ ਦਿਓ, ਮਰਿਆਦਾ ਬਦਲ ਦਿਓ। ਤੂੰ ਇੰਨਾ ਕੁਝ ਬਦਲੇਗਾ, ਇਕੱਲਾ ਹੀ ਬਦਲ ਜਾ, ਸਭ ਕੁਝ ਠੀਕ ਹੋ ਜਾਏ।
ਇੰਨਿਆਂ ਗੁਰਦੁਆਰਿਆਂ 'ਚ ਪਾਏਗਾ ਰੱਪੜ ਬਦਲਣ ਦਾ, ਤੇ ਤੂੰ ਇਕੱਲਾ ਹੀ ਬਦਲਦਾ, ਤੇਰਾ ਮਨ ਤੁਸ਼ਟ ਹੋ ਜਾਏ, ਤੈਨੂੰ ਟਿਕਾ ਮਿਲ ਜਾਏਗਾ। ਹੁਣ ਇਹ ਜਿਹੜਾ ਸ਼ਬਦ ਹੈ, ਇਹਦੇ ਵਿੱਚ ਸਾਰਾ ਕੀਰਤਨ ਹੈ। ਗਾਵਣ ਤੁਧ ਨੂੰ ਪਵਨ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ। ਗਾਵਣ ਤੁਧ ਨੂੰ ਚਿੱਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਮੈਂ ਰਹਿ ਰਸ ਵਾਲਾ ਲਿਆ। ਹੁਣ ਦੱਸੋ, ਚਿੱਤਰ ਗੁਪਤ ਗਾ ਰਿਹਾ ਹੈ ਨਾ, ਧਰਮਰਾਜ ਗਾ ਰਿਹਾ ਹੈ ਨਾ? ਇਹਦੇ ਵਿੱਚ ਗੁਰੂ ਜੀ ਨੇ ਕਿਹਾ ਗਾਵਣ ਤੁਧ ਵਿੱਚੋਂ ਵਿੱਚੋਂ ਤੂੰ ਕਹ ਗਾਵਣ ਤੁਧ ਨੂੰ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ। ਇੱਕ ਉਹ ਨੇ ਜਿਹੜੇ ਅਦ੍ਰਿਸ਼ਟ ਨੇ। ਮੈਂ ਇੰਦਰ ਦੇਖੇ, ਤੁਸੀਂ ਇੰਦਰ ਦੇਖੇ, ਚਿੱਤਰਗੁਪਤ ਦੇਖਿਆ, ਧਰਮਰਾਜ ਦੇਖੇ? ਗੁਰੂ ਸਾਹਿਬ ਕਹਿੰਦੇ ਅਦ੍ਰਿਸ਼ਟ ਐਨਰਜੀ, ਅਨਿਸ਼ਟ ਤਾਕਤ ਜਿਹੜੀ ਰੱਬ ਦੀ ਸਿਰਜੀ ਏ, ਉਹਨੂੰ ਗਾ ਰਹੀ ਏ। ਇੱਕ ਦ੍ਰਿਸ਼ਟਮਾਨ ਗਾਉਂਦੇ, ਉਹ ਦ੍ਰਿਸ਼ਟਮਾਨ ਵਿੱਚ ਗਾਵਨ ਤੁਧ ਨੂੰ ਜਤੀ ਸਤੀ ਸੰਤੋਖੀ, ਜਤੀ ਵੀ ਮਿਲ ਜਾਣਗੇ, ਦਾਨੀ ਵੀ ਮਿਲ ਜਾਣਗੇ, ਸੰਤੋਖੀ ਵੀ ਮਿਲ ਜਾਣਗੇ। ਗਾਵਨ ਤੁਧ ਨੂੰ ਵੀਰ ਕਰਾਰੇ, ਐ ਬਹਾਦਰ ਸੂਰਮੇ ਵੀ ਤੈਨੂੰ ਗਾਉਂਦੇ ਆ। ਫਿਰ ਸੁਣਿਓ, ਇੱਕ ਨੇ ਅਦ੍ਰਿਸ਼ਟ ਪਵਨ ਪਾਣੀ ਬਸੰਤਰ ਚਿੱਤਰ ਗੁਪਤ ਇੰਦਰ ਇੰਦਰਾਸਨ, ਹਾਂ ਧਰਮਰਾਜੇ। ਇੱਕ ਨੇ ਦ੍ਰਿਸ਼ਟਮਾਨ ਜਤੀ ਸਤੀ ਸੰਤੋਖੀ, ਤੀਸਰੇ ਨੇ ਗੁਰਮੁਖੋ ਕੱਲਾ ਆ ਪਲੈਨਟ ਤਾਂ ਤੁਸੀਂ ਜਿਹੜੇ ਸਾਇੰਸ ਜਾਣਦੇ ਹੋ, ਇਸ ਪਲੈਨਟ ਦੀ ਹੋਂਦ ਇਸ ਬ੍ਰਹਿਮੰਡ ਵਿੱਚ ਇੰਨੀ ਕੁ ਏ ਜਿੰਨੀ ਕੁ ਸਮੁੰਦਰ ਦੇ ਕਿਨਾਰੇ ਤੇ ਪਏ ਹੋਏ ਬੀਚ ਤੇ ਪਏ ਹੋਏ ਇੱਕ ਰੇਤ ਦੇ ਕਿਣਕੇ ਦੀ ਹੈ। ਇੰਨੀ ਕੁ ਸਾਡੀ ਹਸਤੀ। ਇੱਕ ਵੇਖੋ, ਇਹ ਸਿੱਧ ਕਰ ਦਿੱਤਾ ਗਿਆ ਵੀ ਬੰਦਿਆ ਆ ਜਿਸ ਧਰਤੀ ਤੇ ਤੂੰ ਰਹਿਣਾ ਨਾ, ਇੰਨੀ ਕੁ ਦੀ ਹਸਤੀ ਹੈ ਜਿਵੇਂ ਰੇਤ ਦਾ ਕਣ ਹੈ, ਤੇ ਕਣ ਵਿੱਚ ਬੈਠਾ ਸਾਰੀ ਦੁਨੀਆ ਨੂੰ ਚੈਲੰਜ ਕਰੀ ਜਾਂਦਾ। ਇਹਦੇ ਕਰੋੜਾਂ ਬ੍ਰਹਿਮੰਡ ਨੇ। ਉਹਦੇ ਵਿੱਚ ਫਿਰ ਗੁਰੂ ਜੀ ਨੇ ਕੋਰ ਕਿਹਾ ਗਾਵਣ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ। ਹੁਣ ਫਿਰ ਮੇਰੀ ਗੱਲ ਵੱਲ ਧਿਆਨ ਦਿਆ ਜੇ, ਜੇ ਇਹ ਗੱਲ ਨਹੀਂ ਤੇ ਗੁਰੂ ਨੇ ਤਿੰਨ ਵਾਰੀ ਕਿਹਾ ਚਿੱਤਰ ਗੁਪਤ ਗਾਂਦਾ, ਧਰਮਰਾਜ ਗਾਂਦਾ, ਇੰਦਰ ਗਾਂਦਾ, ਤੈਨੂੰ ਜਤੀ ਸਤੀ ਗਾਉਂਦੇ ਨੇ, ਖੰਡ ਮੰਡਲ ਬ੍ਰਹਮੰਡ ਗਾਉਂਦੇ ਨੇ, ਵਰਪੰਡ ਗਾਉਂਦੇ ਨੇ। ਅਖੀਰ ਤੇ ਕਿਹਾ ਵਾਹਿਗੁਰੂ ਗਾਉਂਦੇ ਹੋਰ ਵੀ ਨੇ ਪਰ ਮੇਰੀ ਉੱਥੋਂ ਤੱਕ ਅਪਰੋਚ ਨਹੀਂ। ਹੋਰ ਕੇਤੇ ਤੁਧ ਨੂੰ ਗਾਵਨ ਸੇ ਮੈਂ ਚਿਤ ਨਾ ਆਵਾਂ। ਇਸ ਕਰਕੇ ਮੇਰੀ ਬੇਨਤੀ ਪਿਆਰਿਓ, ਗੁਰੂ ਤੇਗ ਬਹਾਦਰ ਕਹਿ ਰਿਹਾ ਤੇਰਾ ਵਾਹ ਜੰਮ ਨਾਲ ਪੈਣਾ, ਤੇ ਅਸੀਂ ਕਥਾ ਕਰਦੀ ਨਹੀਂ ਨਹੀਂ ਇਹ ਮਹਾਰਾਜ ਨੇ ਡਰਾਇਆ ਉਹ ਵਾਹ ਕੋਈ ਨਹੀਂ ਪੈਣਾ, ਇਹਦਾ ਮਤਲਬ ਗੁਰੂ ਤੇਗ ਬਹਾਦਰ ਸਾਹਿਬ ਗਲਤ ਨੇ। ਉਹ ਗਲਤ ਨਹੀਂ, ਮੇਰੇ ਮੂੰਹੋਂ ਚਲੋ ਸ਼ਬਦ ਮੈਂ ਨਿਕਲਿਆ ਜਿਹੜੇ ਬੰਦੇ ਕਹਿ ਰਹੇ ਨਹੀਂ। ਪਿਆਰਿਓ ਯਾਦ ਰੱਖਿਓ, ਇਬਾਦਤ ਵਾਲੇ ਦੇ ਨੇੜੇ ਜਮਦੂਤ ਨਹੀਂ ਫਟਕਦਾ ਹੁੰਦਾ। ਥੋੜੇ ਜਿਹੇ ਸ਼ਬਦ ਅਸੀਂ ਲੈ ਲੈਨੇ। ਇੱਕ ਤਾਂ ਆਸਾ ਕੀ ਵਾਰ ਦੀ ਆ ਦੂਜਾ ਬਚਨ ਪੌੜੀ, ਨਾਨਕ ਜੀ ਉਪਾਇ ਕੈ ਜਮ ਸਿਉ ਪਰੈ ਕਾਮ।
ਮਨ ਕਹਾਂ ਵਿਸਾਰਿਓ RAM ਨਾਮ। ਮਹਾਰਾਜ ਕਹਿੰਦੇ ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਉਥੈ ਸੱਚੇ ਹੀ ਸੱਚ ਨਿਬੜੈ। ਚੁਣ ਵੱਖ ਕੱਢੇ ਜਜ਼ਮਾਲਿਆ। ਵੱਖ ਕੱਢੇ ਸਾਰਿਆਂ ਤੇ ਲਾਗੂ ਨਹੀਂ ਹੋਵੇਗਾ। ਫਿਰ ਮੈਂ ਅਰਜ਼ ਕਰ ਰਿਹਾ, ਜਿੰਨਾ ਵਿਸਾਰਿਆ ਇਹ ਉਹਨਾਂ ਲਈ ਤੁਕ ਹੈ। ਚੁਣ ਵੱਖ ਕੱਢੇ ਜਜ਼ਮਾਲਿਆ, ਥਾਉ ਨਾ ਪਾਇਨ ਕੂੜਿਆਰ। ਅਗਲੀ ਤੁਕ ਕੀ ਤੇ ਨਹੀਂ ਯਾਦ ਰੱਖਿਓ, ਥਾਇ ਨਾ ਪਾਇਨ ਕੂੜਿਆਰ, ਮੂੰਹ ਕਾਲੇ ਦੋਜ਼ਖ ਚਾਲਿਆ, ਤੇਰੇ ਨਾਏ ਰਤੇ ਸੇ ਜਿਣ ਗਏ। ਉਹਨਾਂ ਤੇ ਲਾਗੂ ਕੋਈ ਨਹੀਂ ਹੋਣਾ, ਜਮ ਸਿਉ ਪਰੈ ਕਾਮ।